ਹਾਂਜੀ। ਪਤਿਤ ਪਾਵਨ ਮਾਧੋ ਬਿਰਦ ਤੇਰਾ, ਧੰਨ ਤੇ ਵੈ ਮੁਨਿ ਜਨ ਜਿਨ ਧਿਆਇਓ ਹਰ ਪ੍ਰਭ ਮੇਰਾ।
ਜੀ ਹਾਂਜੀ, ਇਹ ਮਾਧੋ ਤੇਰਾ ਜਿਹੜਾ ਕੰਮ ਹੈ, ਬਿਰਦ ਹੈ,
ਅੱਛਾ ਜੀ।
ਪੱਤਾਂ ਨੂੰ ਪਾਵਨ ਕਰਨਾ ਹੀ ਹੈ ਤੇਰਾ ਕੰਮ।
ਅੱਛਾ ਜੀ।
ਜਿਹੜੇ ਪਤਿਤ ਨੇ ਨਾ, ਜਿਨ੍ਹਾਂ ਨੇ ਮਲੀਨ ਬੁੱਧ ਹੋ ਗਈ, ਮਲੀਨ ਬੁੱਧ,
ਅੱਛਾ ਜੀ।
ਉਸ ਬੁੱਧੀ ਨੂੰ ਨਿਰਮਲ ਕਰ ਦੇਣਾ, ਮਨ ਨੂੰ ਨਿਰਮਲ ਕਰ ਦੇਣਾ ਤੇਰਾ ਕੰਮ।
ਅੱਛਾ ਜੀ।
ਜਿਹੜਾ ਤੇਰੀ ਗੱਲ ਸੁਣੂਗਾ, ਤੇਰੀ ਗੱਲ ਮੰਨੂਗਾ, ਤੇਰੇ ਨਾਲ ਜੁੜ ਕੇ ਬੈਠੂਗਾ, ਤੇਰੀ ਸੰਗਤ ਕਰੂਗਾ, ਉਹਦੀ ਮਲੀਨਤਾ ਦੂਰ ਹੋ ਜੂਗੀ, ਪਾਵਨ ਹੋ ਜੂਗਾ।
ਅੱਛਾ ਜੀ।
ਇਹ ਤੇਰਾ ਕੰਮ।
ਧੰਨ ਤੇ ਵੈ ਮੁਨਿ ਜਨ ਜਿਨ ਧਿਆਇਓ ਹਰ ਪ੍ਰਭ ਮੇਰਾ।
ਜਿਹਨੂੰ ਮੈਂ ਹਰ ਪ੍ਰਭ, ਦੇਖੋ ਮੇਰਾ, ਉਹਨਾਂ ਨੇ ਆਪਣਾ ਤੇ ਆਇਆ ਨਹੀਂ ਠੇਕਾ ਹੈਗਾ ਮੇਰਾ।
ਅੱਛਾ ਜੀ।
ਮੇਰਾ ਠੇਕਾ ਇਹ ਹੈ ਜਿਨ੍ਹਾਂ ਨੇ ਮੇਰੇ ਵਾਲਾ ਹਰ ਪ੍ਰਭ ਤੇ ਆਇਆ, ਜਿਹਨੂੰ ਮੈਂ ਮੰਨਦਾ ਉਹ ਤਾਂ, ਜਿਨ੍ਹਾਂ ਨੇ ਆਪਣਾ ਮੰਨਿਆ ਹੋਇਆ ਤੇ ਆਇਆ ਉਹ ਜਾਣਨ।
ਹੂੰ ਹੂੰ। ਹੂੰ ਹੂੰ। ਅੱਛਾ ਜੀ।
ਭਗਤਾਂ ਦਾ ਹਰ ਪ੍ਰਭ ਹੈ ਜਿਹੜਾ, ਜਿਨ੍ਹਾਂ ਨੇ ਤਾਂ ਉਹ ਤੇ ਆਇਆ,
ਹਾਂਜੀ।
ਉਹਨਾਂ ਦੇ ਤਾਂ ਧੰਨ ਭਾਗ ਹੋ ਗਏ, ਉਹ ਤਾਂ ਭਗਤ ਬਣ ਗਏ, ਉਹ ਤਾਂ ਭਗਤਾਂ ਦਾ ਤੋਂ ਗਏ ਛੁੱਟ।
ਠੀਕ ਹੈ ਜੀ। ਹਾਂ ਹਾਂ।
ਜਿਨ੍ਹਾਂ ਨੇ ਆਪਣੇ ਵਾਲਾ ਤੇ ਆਇਆ ਭਗਤਾਂ ਤੋਂ ਇਲਾਵਾ, ਉਹ ਹੋ ਜਾਣ, ਉਹਨਾਂ ਦਾ ਮੈਨੂੰ ਨਹੀਂ ਪਤਾ ਕੀ ਹੋਇਆ।
ਹੂੰ ਹੂੰ। ਠੀਕ ਹੈ ਜੀ। ਅੱਛਾ ਜੀ।
ਮੇਰਾ ਲਫ਼ਜ਼ ਵਰਤਿਆ, ਜਿਹਨੂੰ Gurmat ਕਹਿੰਦੀ ਹੈ ਹਰ ਪ੍ਰਭ, ਜੇ ਤਾਂ ਉਹ ਤੇ ਆਇਆ, ਉਹ ਧਿਆਨ ਰੱਖਿਆ।
ਹਾਂਜੀ। ਠੀਕ ਹੈ ਜੀ।
ਉਹ ਕੌਣ ਹੈ? Gurmat ਵਾਲਾ ਅੰਦਰ ਹੈ, ਲੋਕਾਂ ਦੀ ਮੂਰਤੀ ਹੈ ਬਾਹਰ। ਕਹਿਣ ਦਾ ਮਤਲਬ ਇਹ ਹੈ,
ਠੀਕ ਹੈ ਜੀ।
ਉਹਦੀ ਮੂਰਤੀ ਇੱਥੇ ਰੱਖੀ ਹੋਈ ਹੈ, ਉਹ ਕਿਤੇ ਆਕਾਸ਼ ਕੂਚ ਬਿਠਾਇਆ ਹੋਇਆ ਇਹਨਾਂ ਨੇ, ਪਤਾ ਨਹੀਂ ਕਿੱਥੇ।
ਅੱਛਾ ਜੀ।
ਉਹ ਅਸਲੀ ਰੂਪ ਦੇ ਵਿੱਚ ਤਾਂ ਕਿਤੇ ਹੋਰ ਦੱਸਦੇ ਨੇ, ਬਿਸ਼ਨਪੁਰੀ ਚ ਇਹਦਾ
ਹਾਂ ਹਾਂ। ਅੱਛਾ ਜੀ।
ਸ਼ਿਵ ਨੂੰ ਸ਼ਿਵਪੁਰੀ ਦੱਸਿਆ ਹੋਇਆ,
ਹੂੰ ਹੂੰ।
ਜਿਹੜੇ ਸ਼ਿਵ ਨੂੰ ਮੰਨਣ ਵਾਲੇ ਵਿਸ਼ਨੂੰ ਨੂੰ ਵਿਸ਼ਨਪੁਰੀ ਦੱਸਿਆ ਹੋਇਆ, ਕੋਈ ਕਿਤੇ ਦੱਸਿਆ, ਕੋਈ ਕਿਤੇ ਦੱਸਿਆ।
ਠੀਕ ਹੈ ਜੀ।
ਪਰ ਜਿਹੜਾ ਮੇਰੇ ਵਾਲਾ ਹੈ ਉਹ ਅੰਦਰ ਵਸਦਾ,
ਠੀਕ ਹੈ। ਠੀਕ ਹੈ ਜੀ।
ਉਹ ਸਭ ਦੇ ਹੀ ਅੰਦਰ ਵਸਦਾ ਹੈ, ਮੇਰੇ ਨਹੀਂ ਵਸਦਾ, ਵਸਦਾ ਸਭ ਦੇ ਹੀ ਅੰਦਰ ਹੈ।
ਹੂੰ ਹੂੰ।
ਜਿਹਨੇ ਉਹ ਅੰਦਰ ਵਾਲਾ ਤੇ ਆਇਆ, ਆਪਣੇ ਅੰਦਰ ਵਾਲੀ ਤਾਂ ਅੰਤਰ ਧਿਆਨ ਲਿਆ, ਜਿਹੜਾ ਅੰਤਰ ਧਿਆਨ ਹੋ ਗਿਆ, ਜਿਹਨੇ ਅੰਦਰੋਂ ਖੋਜ ਲਿਆ ਆਪਣਾ ਮੂਲ,
ਠੀਕ ਹੈ ਜੀ।
ਉਹਦੇ ਧੰਨ ਭਾਗ ਹੋ ਗਏ।
ਠੀਕ ਹੈ ਜੀ। ਇੱਥੇ ਦੋਹੇ ਅੱਖਰ ਵਰਤ ਲਏ ਹੈ, ਹਰ ਵੀ ਤੇ ਪ੍ਰਭ ਵੀ ਦੋਨੋਂ ਵਰਤੇ ਹੈ ਨਾ ਜੀ।
ਹਾਂਜੀ, ਹਾਂ ਹਾਂ, ਪ੍ਰਭ ਤਾਂ ਹੈ, ਹਰ ਵੀ ਹੈ, ਪ੍ਰਭ ਵੀ ਹੈ, ਉਹ ਪ੍ਰਭ ਵੀ ਹੋਈ ਹੈ, ਹਰ ਵੀ ਹੋਈ ਹੈ,
ਉਹੀ। ਠੀਕ ਹੈ ਜੀ, ਆਪਣਾ ਮੂਲ ਹੈ ਉਹ ਹੈ ਜੀ।
ਆਪਣਾ ਮੂਲ ਹੈ।
ਠੀਕ ਹੈ ਜੀ। ਮੇਰੇ ਮਾਥੈ ਲਾਗੀ ਲੈ ਧੂਰ ਗੋਬਿੰਦ ਚਰਨਨ ਕੀ, ਸੁਰ ਨਰ ਮੁਨ ਜਨ ਤਿਨ ਹੂੰ ਤੇ ਦੂਰ ਰਹਾਉ। ਦੱਸੋ ਜੀ।
ਮੇਰੇ ਮਾਥੇ ਲੱਗੀ ਨੇ ਧੂੜ, ਮੇਰੇ ਮੱਥੇ ਤੇ ਮੇਰੇ ਅੱਗੇ ਧੂੜ ਲੱਗੀ ਹੋਈ ਹੈ।
ਹਾਂਜੀ। ਹਾਂ ਹਾਂ।
ਧੂੜ ਤੇ ਚਾਨਣ, ਧੂੜ ਚਾਨਣ, ਉਹ ਗਿਆਨ ਹੈ, ਗਿਆਨ ਦੀ ਧੂੜ ਹੈ ਉਹ।
ਅੱਛਾ ਜੀ।
ਸੂਰਜ ਜਿਹੜੀ ਧੁੱਪ ਹੈ ਗਿਆਨ ਦੀ, ਉਹ ਧੂੜ ਹੈ, ਹੋਰ ਕੀ ਹੈ।
ਹੂੰ ਹੂੰ।
ਸੂਰਜ ਸਾਡੇ ਅੰਦਰ ਰੋਸ਼ਨੀ ਧੂੜ ਦਾ ਆਕਾਸ਼ ਦੇ ਵਿੱਚ,
ਅੱਛਾ ਜੀ।
ਉਹ ਚਿੱਟਾ ਚਿੱਟਾ ਸਾਨੂੰ ਦਿਖਦਾ ਬਸ।
ਠੀਕ ਹੈ ਜੀ।
ਆਕਾਸ਼ ਪਹਿਲਾਂ ਸੂਰਜ ਦੀ ਧੂੜ ਹੈ,
ਹੂੰ ਹੂੰ।
ਧੁੱਪ ਰੋਸ਼ਨੀ ਧੂੜ ਹੈ, ਗਿਆਨ ਦੀ ਵੀ ਧੂੜ ਹੁੰਦੀ ਹੈ।
ਅੱਛਾ ਜੀ। ਹੂੰ ਹੂੰ।
ਦੇਖੋ ਭਾਈ ਗਿਆਨ ਕੀ ਹੈ, ਗਿਆਨ ਦੀ ਧੂੜ ਹੁੰਦੀ ਹੋਈ ਹੈ।
ਠੀਕ ਹੈ ਜੀ। ਹੂੰ ਹੂੰ।
ਗਿਆਨ ਧੂੜ ਦੇ ਰੂਪ 'ਚ ਆਉਂਦਾ ਹੁੰਦਾ, ਧੁੱਪ ਧੂੜ ਦੇ ਰੂਪ 'ਚ ਆਉਂਦੀ ਹੈ।
ਠੀਕ ਹੈ ਜੀ। ਹੂੰ ਹੂੰ।
ਹਾਂ,
ਸੁਰ ਨਰ ਮੁਨ ਜਨ ਤਿਨ ਹੂੰ ਤੇ ਦੂਰ, ਇਹਦਾ ਭਾਵ ਕੀ ਬਣਿਆ ਜੀ?
ਧੂੜ ਇਹਨਾਂ ਦੀ ਬੁੱਧੀ ਤੇ ਦੂਰ ਹੈ ਇਹ ਗੱਲ, ਇਹਨਾਂ ਦੀ ਸਮਝ ਤੋਂ ਬਾਹਰ ਹੈ।
ਅੱਛਾ ਜੀ।
ਸੁਰ ਨਰ ਮੁਨਿ ਜਨ ਦੀ ਇਹਨਾਂ ਦੀ ਪਹੁੰਚ ਤੋਂ ਪਰੇ ਦੀ ਗੱਲ ਹੈ ਇਹ ਧੂੜ।
ਠੀਕ ਹੈ ਜੀ।
ਇਹਨਾਂ ਨੂੰ ਕਿਹੜਾ ਮਿਲੀ ਆ, ਇਹਨਾਂ ਨੂੰ ਨਹੀਂ ਪਤਾ ਇਸ ਗੱਲ ਦਾ, ਸੁਰ ਨਰ ਮੁਨਿ ਜਨ ਨੂੰ।
ਹਾਂ ਹਾਂ ਹਾਂ।
ਹਾਂ,
ਅੱਛਾ, ਇਹ ਮੈਂ ਪਹਿਲੀ ਵਾਰ ਦੇਖਿਆ ਵੀ ਕਾਫੀਆ ਬਿਲਕੁਲ ਹੀ ਨਹੀਂ ਮਿਲ ਰਿਹਾ ਇੱਥੇ। ਇੱਥੇ ਸੀਗਾ ਮੇਰੇ ਮਾਥੇ ਲਾਗ ਲੈ ਧੂਰ ਗੋਬਿੰਦ ਚਰਨਨ ਕੀ, ਸੁਰ ਨਰ ਮੁੰਜਨ ਤਿਨਹੀ ਤੇ ਦੂਰ ਰਹਾਉ। ਅੱਗੇ ਵੀ ਪਹਿਲੇ ਉਹਦਾ ਵੀ ਮਿਲਦਾ, ਦੂਸਰੇ ਪਦ ਦਾ ਵੀ ਮਿਲਦਾ, ਇੱਥੇ ਨਹੀਂ ਬਿਲਕੁਲ ਮਿਲਦਾ।
ਕਾਫੀਆਂ ਮਿਲਾਉਣਾ ਸਾਡਾ ਹਰ ਵਕਤ ਉਹ ਨਹੀਂ ਹੁੰਦਾ, ਇਹ ਰਾਗਾਂ ਦੇ।
ਜ਼ਰੂਰੀ ਨਹੀਂ ਹੈ।
ਹਾਂ, ਸਾਡਾ
ਠੀਕ ਹੈ ਜੀ। ਅੱਗੇ ਤਾਂ ਮਿਲਦਾ। ਹਾਂ ਜੀ। ਦੀਨ ਕਾ ਦਇਆਲ ਮਾਧੋ ਗਰਭ ਪਰਹਾਰੀ, ਚਰਨ ਸ਼ਰਨ ਨਾਮਾ ਬਲ ਤਿਹਾਰੀ।
ਦੀਨ ਨੂੰ ਤਾਂ, ਦੀਨ ਦੁਖੀਆਂ ਦਾ ਤਾਂ ਉਹ ਰਾਖਾ ਹੈ, ਉਹਨਾਂ ਦੀ ਤਾਂ ਬਾਂਹ ਫੜਨ ਵਾਲਾ ਹੈ।
ਹਾਂ।
ਜਿਹੜੇ ਗਰੀਬ ਨੇ, ਗਰਬ ਕਰਨ ਵਾਲੇ ਨੇ, ਉਹਨਾਂ ਤੇ ਪ੍ਰਹਾਰ ਕਰਨ ਵਾਲਾ।
ਹੂੰ। ਅੱਛਾ ਜੀ। ਚਰਨ ਸ਼ਰਨ।
ਜਿਹੜੇ ਗਰੀਬ ਨੇ ਨਾ,
ਠੀਕ ਹੈ ਜੀ।
ਉਹਨਾਂ ਕਿਆ ਕਰਦਾ, ਜਿਹੜੇ ਗਰੀਬਾਂ ਨੂੰ ਦੁਖੀ ਕਰਨ ਵਾਲੇ ਨੇ, ਜ਼ੁਲਮ ਕਰਨ ਵਾਲੇ ਨੇ, ਉਹਨਾਂ ਦੇ ਪ੍ਰਹਾਰ ਕਰਦਾ, ਗਰਬ ਪ੍ਰਹਾਰੀ ਹੈ।
ਠੀਕ ਹੈ ਜੀ। ਚਰਨ ਸ਼ਰਨ ਨਾਮਾ ਬਲ ਤਿਹਾਰੀ।
Nanak ਕਹਿੰਦਾ, ਨਾਮਦੇਵ ਕਹਿੰਦਾ ਵੀ ਨਾ ਜਿਹੜੇ ਤੇਰੇ ਚਰਨਾਂ ਦੀ ਸ਼ਰਨ ਹੈ ਨਾ,
ਅੱਛਾ ਜੀ।
ਮੈਂ ਉਹ ਤੋਂ ਕੁਰਬਾਨ ਜਾਂਦਾ।
ਹਾਂ ਹਾਂ।
ਉੱਥੇ ਐਸੀ ਛਾਂ ਹੈ ਉਹ, ਉੱਥੇ ਗਰਮੀ ਹੈ ਉਹ ਨਹੀਂ, ਤੇ ਚਿੰਤਾ ਹੈ ਹੀ ਨਹੀਂ, ਤੇ ਵਰਗਾ ਸੁੱਖ ਤੇ ਹੈ ਹੀ ਨਹੀਂ,
ਅੱਛਾ ਜੀ। ਹੂੰ ਹੂੰ। ਠੀਕ ਹੈ ਜੀ।
ਉੱਥੇ ਕੋਈ ਚਿੰਤਾ ਹੈ ਹੀ ਨਹੀਂ।
ਹਾਂ।
ਇਸ ਕਰਕੇ ਚਰਨਾਂ ਦੀ ਸ਼ਰਨ ਦੇ ਬਲਿਹਾਰੀ ਨਾ, ਤੇਰੇ ਦਾ ਬਲਿਹਾਰੀ ਮੈਂ ਕੀ ਜਾਊਗਾ, ਤਾਂ ਉਹਦੇ ਹੀ ਬਲਿਹਾਰੀ।
ਹੂੰ ਹੂੰ। ਹੂੰ ਹੂੰ। ਠੀਕ ਹੈ। ਚਰਨ ਦਾ ਮਤਲਬ ਉਪਦੇਸ਼ ਹੋ ਗਿਆ ਜੀ, ਗਿਆਨ।
ਹਾਂ,
ਠੀਕ ਹੈ ਜੀ।
ਤੇਰੇ ਗੁਣ ਨੇ ਜਿਹੜੇ ਗੁਣ
ਠੀਕ ਹੈ ਜੀ। ਇੱਥੇ ਇਸ
ਤੇਰੇ ਆਪਣੇ, ਜੇ ਤੇਰੇ ਵਾਲੇ ਗੁਣ ਆਪਣੇ ਅੰਦਰ ਧਾਰਨ ਕਰ ਲਈਏ ਤਾਂ ਉਹਨਾਂ ਦੀ ਸ਼ਰਨ ਹੋ ਗਈ।
ਠੀਕ ਹੈ ਜੀ।
ਤੇਰੇ ਗੁਣ ਗ੍ਰਹਿਣ ਕਰ ਲਏ, ਉਹ ਉਹਨਾਂ ਦੀ ਸ਼ਰਨ ਉਹੀ ਬਲਿਹਾਰੀ।
ਉਹੀ ਚਰਨ। ਠੀਕ ਹੈ ਜੀ। ਇੱਥੇ ਸਮਾਪਤੀ ਹੈ ਜੀ ਇਹ ਸ਼ਬਦ ਦੀ।
ਜੀ।